ਵਾਹਿਗੁਰੂ, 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 ਵਾਹਿਗੁਰੂ।
ਇੱਥੇ ਦੇ ਲੋਕਲ ਸਿੱਖ ਜਿਹੜੇ ਨੇ ਹੁੰਮ ਹੁਮਾ ਕੇ ਪਹੁੰਚੇ ਨੇ। ਹਾਲਾਂਕਿ ਬਾਰਿਸ਼ ਹੈ, ਪਰ ਫਿਰ ਵੀ ਲਗਾਤਾਰ ਸਿੱਖ ਇੱਥੇ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡਾ ਨਾਮ ਕੀ ਹੈ ਜੀ?
ਕੁਲਵੰਤ ਕੌਰ।
ਅੱਛਾ, ਤੁਸੀਂ ਇੱਥੇ ਪਟਨਾ ਸਾਹਿਬ ਤੋਂ ਕਿੱਥੋਂ ਹੋ?
ਗੋਬਿੰਦ ਨਗਰ ਚਿਤਕੋਰਾ, ਜੋ ਹੈ ਤੋਂ 15-20 ਕਿਲੋਮੀਟਰ ਦੂਰੀ ਤੇ ਹੀ ਹੈ, ਤੇ ਅਸੀਂ ਉੱਥੋਂ ਦੀ ਆਏ ਹਾਂ ਇੱਧਰ ਤਖਤ ਸਾਹਿਬ ਤੇ ਅਸੀਂ ਰਹਿੰਦੇ ਹਾਂ। ਹਾਂਜੀ।
ਕਿੱਦਾਂ ਲੱਗਦਾ ਹੈ, ਕਿਉਂਕਿ ਪੰਜਾਬ ਤੁਹਾਡਾ ਇੱਥੇ ਪੰਜਾਬ ਵੱਸਦਾ ਆ, ਉਹ ਪੰਜਾਬ ਕਿੱਦਾਂ ਦਾ ਹੈ?
ਐਕਚੁਅਲੀ ਇਹਨੂੰ ਮਿਨੀ ਪੰਜਾਬ ਹੀ ਅਸੀਂ ਕਵਾਂਗੇ, ਕਿਉਂਕਿ ਬਹੁਤ ਸਾਰੇ ਸਿੱਖ ਫੈਮਿਲੀ ਇੱਥੇ ਰਹਿੰਦੇ ਨੇ ਔਰ ਅਸੀਂ ਗਰਵ ਮਹਿਸੂਸ ਕਰਨੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਪਾਵਨ ਧਰਤੀ ਤੇ ਉਹਨਾਂ ਦੇ ਪਾਵਨ ਜਨਮ ਸਥਾਨ ਤੇ ਅਸੀਂ ਇੱਥੇ ਰਹਿੰਦੇ ਆ। ਅਸੀਂ ਬਹੁਤ ਹੀ ਗਰਵ ਮਹਿਸੂਸ ਕਰਨੇ ਆ ਇਸ ਚੀਜ਼ ਦਾ।
ਅੱਜ ਜਾਗ੍ਰਿਤੀ ਯਾਤਰਾ ਆ, ਜਦੋਂ ਤੁਸੀਂ ਨਿਕਲੇ ਹੋ, ਤੁਹਾਡੇ ਨਾਲ ਹਾਲਾਂਕਿ ਬੀਬੀਆਂ ਨੇ ਜਿਹੜੀਆਂ ਕਹਿੰਦੀਆਂ ਮੈਂ ਪਟਿਆਲਾ ਤੋਂ ਆ, ਮੈਂ ਇੱਥੇ ਵਿਆਹੀ ਆ, ਮੈਂ ਅੰਮ੍ਰਿਤਸਰ ਤੋਂ, ਮੈਂ ਇੱਥੇ ਵਿਆਹੀ ਆ, ਉਹ ਪੰਜਾਬ ਨੂੰ ਇੱਥੇ ਦੇਖ ਲੈਂਦੇ ਹੋਣਗੇ ਇਦਾਂ?
ਬਿਲਕੁਲ, ਬਹੁਤ ਹੀ ਉਹਨਾਂ ਨੂੰ ਫੀਲਿੰਗ ਪੰਜਾਬ ਵਾਲੀ ਆਂਦੀ ਹੈ ਤੇ ਅੱਛਾ ਲੱਗਦਾ ਹੈ ਕਿ ਆਪਣੇ ਸਿੱਖ ਭੈਣ ਭਰਾ ਤੇ ਸਾਰੇ ਹੈਗੇ ਨੇ, ਬਹੁਤ ਸਾਰੀ ਫੈਮਲੀਆਂ ਨੇ ਤੇ ਆਪਣਾ ਮਨ ਖੁਸ਼ ਹੁੰਦਾ, ਅੱਛਾ ਲੱਗਦਾ ਹੈ।
ਠੀਕ ਹੈ। ਅੱਛਾ, ਅੱਜ ਦੀ ਜਾਗ੍ਰਿਤੀ ਯਾਤਰਾ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਉਹ ਸ਼ਹਾਦਤ ਜਿਹੜੀ ਦੁਨੀਆ ਦੇ ਇਕਲੌਤੀ ਮੈਨੂੰ ਲੱਗਦਾ ਇਦਾਂ ਦੀ ਸ਼ਹਾਦਤ ਹੈ ਜਿਹੜੀ ਕਿ ਹਿਊਮਨ ਰਾਈਟਸ ਦੇ ਲਈ ਸਭ ਤੋਂ ਪਹਿਲਾਂ ਹੋਈ।
ਹਾਂਜੀ, ਸ਼ਹਾਦਤ ਹੈ ਹੀ ਸਾਡੇ ਸਿੱਖਾਂ ਨੇ ਜੋ ਸ਼ਹਾਦਤਾਂ ਦਿੱਤੀਆਂ, ਜੇ ਸਾਡੇ ਗੁਰੂਆਂ ਨੇ ਜਿਹੜੀ ਸ਼ਹਾਦਤਾਂ ਦਿੱਤੀਆਂ, ਤੇ ਉਹ ਥੋੜੀ ਦੇਰ ਤੇ ਬਿਆਨ ਕਰਨ ਵਾਲੀ ਚੀਜ਼ਾਂ ਨਹੀਂ ਨੇ। ਤੇ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦਾ ਅੱਜ ਅਸੀਂ ਲੋਕ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, ਭਾਈ ਮਤੀ ਦਾਸ ਜੀ ਦਾ, ਭਾਈ ਸਤੀ ਦਾਸ ਜੀ ਦਾ, ਭਾਈ ਦਿਆਲਾ ਜੀ ਦਾ, ਉਹਨਾਂ ਦੀ ਸ਼ਹਾਦਤਾਂ ਨੂੰ ਅਸੀਂ ਸੋਚ ਕੇ ਹੀ ਸਾਡੇ ਰੋਂਗਟੇ ਖੜੇ ਹੋ ਜਾਂਦੇ ਕਿ ਇੰਨੀ ਵੱਡੀ ਵੱਡੀ ਸ਼ਹਾਦਤਾਂ ਉਹਨਾਂ ਨੇ ਦਿੱਤੀਆਂ ਨੇ। ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ, ਮਾਨਵਤਾ ਦੀ ਰੱਖਿਆ ਵਾਸਤੇ ਆਪਣੇ ਸੀਸ ਨੂੰ ਧੜ ਤੋਂ ਅਲੱਗ ਕਰਾ ਦਿੱਤਾ। ਤੇ 9 ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਨੂੰ ਇਸ ਲਾਇਕ ਚੁਣਿਆ ਕਿ ਸਭ ਤੋਂ ਵੱਡਾ, ਜਦ ਕਸ਼ਮੀਰੀ ਪੰਡਿਤ ਉਹਨਾਂ ਕੋਲ ਗੁਹਾਰ ਲਗਾ ਕੇ ਬੇਨਤੀ ਕਰ ਰਹੇ ਕਿ ਤੁਸੀਂ ਸਾਡੀ ਰੱਖਿਆ ਕਰੋ, ਤੇ ਗੁਰੂ ਤੇਗ ਬਹਾਦਰ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ 9 ਸਾਲ ਦੀ ਉਮਰ 'ਚ ਕਿਹਾ ਕਿ ਇਹ ਉਹੀ ਮਹਾਬਲੀ ਇਹ ਤੁਸੀਂ ਹੋ, ਤੁਸੀਂ ਇਹ ਕੰਮ ਕਰ ਸਕਦੇ ਹੋ। ਤੇ ਗੁਰੂ ਤੇਗ ਬਹਾਦਰ ਜੀ ਉਹਨਾਂ ਨਾਲ ਟੁਰ ਪਏ। ਤੇ ਅੱਜ ਤੁਸੀਂ ਵੇਖ ਰਹੇ ਹੋ ਕਿ ਜਿੰਨੇ ਵੀ ਹਿੰਦੂ ਧਰਮ ਜੋ ਅੱਜਕੱਲ ਖੁਸ਼ ਨੇ, ਜੋ ਸੁਖੀ ਨੇ, ਤੇ ਅੱਜ ਗੁਰੂ ਤੇਗ ਬਹਾਦਰ ਜੀ ਉਸ ਤਿਆਗ ਦੇ ਬਦੌਲਤ ਹੀ ਨੇ। ਉਹਨਾਂ ਨੇ ਸਾਨੂੰ ਇਨਸਾਨੀਅਤ ਦਾ ਪਾਠ ਪੜ੍ਹਾਇਆ।
ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਹੋਰ ਵੀਰ ਸਾਡੇ ਨਾਲ ਆ, ਕਿੱਥੋਂ ਆਏ ਹੋ ਜੀ?
ਮੈਂ ਜੰਮੂ ਦਾ ਰਹਿਣ ਵਾਲਾ ਜੀ ਤੇ ਧਰਮ ਪ੍ਰਚਾਰ ਕਮੇਟੀ ਸ੍ਰੀ ਅੰਮ੍ਰਿਤਸਰ ਤੋਂ ਮੈਂ ਪ੍ਰਚਾਰਕ ਦੀ ਸੇਵਾ ਨਿਭਾ ਰਿਹਾ। ਇਸ NagarKirtan ਵਿੱਚ ਮੇਰੀ ਡਿਊਟੀ ਲੱਗੀ ਹੈ। NagarKirtan ਵਿੱਚ ਅਸੀਂ ਆਏ ਹਾਂ ਇੱਥੇ ਤੇ ਸੰਗਤਾਂ ਦਾ ਪਿਆਰ ਉਤਸ਼ਾਹ ਤੁਸੀਂ ਵੇਖ ਹੀ ਰਹੇ ਹੋ ਕਿ ਇੱਕ ਪਹਿਲਾਂ NagarKirtan ਸ਼੍ਰੋਮਣੀ ਕਮੇਟੀ ਵੱਲੋਂ ਕੱਢਿਆ ਗਿਆ, ਹੁਣ ਅੱਜ ਤੋਂ ਸ਼ੁਰੂ ਹੋਇਆ, ਇਹ 9 ਸਟੇਟਾਂ ਤੋਂ ਹੁੰਦਾ ਆ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇਗਾ। ਕਿਉਂਕਿ ਇੱਥੇ ਦੇ ਲੋਕਾਂ ਦਾ ਬਾਕੀ ਗੁਰੂ ਸਾਹਿਬ ਦੇ ਪ੍ਰਤੀ ਇਤਿਹਾਸ ਦੀ ਜਾਣਕਾਰੀ ਘੱਟ ਹੈ। ਗੁਰੂ ਨਾਨਕ ਔਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਪੂਰਬੀ ਭਾਰਤ ਦੇ ਲੋਕ ਬੜੀ ਚੰਗੀ ਤਰ੍ਹਾਂ ਦੇ ਨਾਲ ਜਾਣਦੇ ਨੇ। ਕਿਉਂ? ਗੁਰੂ ਨਾਨਕ ਸਾਹਿਬ ਤੋਂ ਬਾਅਦ ਅਗਰ ਕਿਸੇ ਗੁਰੂ ਸਾਹਿਬ ਨੇ ਆ ਕੇ ਪੂਰਬ ਦਾ ਦੌਰਾ ਕੀਤਾ ਹੈ, ਉਹ ਗੁਰੂ ਤੇਗ ਬਹਾਦਰ ਜੀ ਸਨ। ਇਸ ਕਰਕੇ ਸੰਗਤਾਂ ਦਾ ਪਿਆਰ ਉਤਸ਼ਾਹ ਜਿਹੜਾ ਹੈ ਗੁਰੂ ਸਾਹਿਬ ਦੇ ਪ੍ਰਤੀ ਬੜਾ ਕਹਿ ਲਓ ਕਿ ਇੰਨਾ ਹੈ ਕਿ ਅਸੀਂ ਰੋਜ਼ਾਨਾ ਜਿਹੜੀ ਸੰਗਤ ਵੇਖਦੇ ਹਾਂ Darbar Sahib ਨਾ, ਪਟਨਾ ਸਾਹਿਬ, ਉਹਦੇ 'ਚ 85% ਸੰਗਤ ਜਿਹੜੀ ਹੈ ਉਹ ਬਿਹਾਰ ਦੀ ਹੁੰਦੀ ਹੈ।
ਅੱਛਾ, ਨਾਨ ਹਿੰਦੂ, ਨਾਨ ਸਿੱਖ ਹੈ।
ਨਾਨ ਸਿੱਖ ਹੁੰਦੇ ਜੀ। ਤੁਸੀਂ ਉਹਨਾਂ ਦੇਖੋ ਜਿਹੜੇ ਬੱਚੇ ਬੈਂਡ ਵਜਾ ਰਹੇ ਨਾ ਸਾਰੇ, ਇਹ ਸਾਰੇ ਬੱਚੇ ਸਕੂਲਾਂ ਦੇ ਹਿੰਦੂ ਬੱਚੇ ਨੇ।
ਕਿਉਂਕਿ ਆਵਾਜ਼ ਜਿਹੜੀ ਹੈ ਸਾਡੀ ਸੁਣਨੀ ਨਹੀਂ, ਹੁਣ ਅਸੀਂ ਥੋੜੀ ਗੱਲ ਕਰ ਸਕਦੇ ਹਾਂ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ। ਤੇ ਤੁਹਾਡੇ ਜਰੀਏ ਇਹ ਮੈਸੇਜ ਜਿਹੜਾ ਹੈ ਦੇਸ਼ਾਂ ਵਿਦੇਸ਼ਾਂ ਪਹੁੰਚ ਰਿਹਾ। ਮੇਰੇ ਵੱਲੋਂ Jagbani TV ਦਾ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ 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 ਵਾਹਿਗੁਰੂ।